ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚ ਚੁੱਕੇ ਹਾਂ ਜੀ ਪੁਲਿਸ ਚੌਂਕੀ ਮਜਾਤ ਦੇ ਵਿੱਚ, ਜਿੱਥੇ ਕਿ ਬਹੁਤ ਹੀ ਹੋਣਹਾਰ ਸਾਡੇ ਪੁਲਿਸ ਅਫਸਰ ਚਰਨਜੀਤ ਸਿੰਘ ਜੀ ਨੂੰ ਅਪੁਆਇੰਟ ਕੀਤਾ ਗਿਆ ਹੈ ਤੇ ਇਹਨਾਂ ਨੇ ਬਹੁਤ ਵੱਡਾ ਯੋਗਦਾਨ ਪਾਇਆ ਹੈ ਨਸ਼ੇ ਦੀ ਰੋਕਥਾਮ ਦੇ ਵਿੱਚ। ਸੋ ਸਰ, ਅੱਜ ਹਿਊਮਨ ਰਾਈਟਸ ਦੀ ਪੂਰੀ ਟੀਮ ਤੁਹਾਡੇ ਕੋਲ ਪਹੁੰਚੀ ਹੈ ਜੀ ਤੇ ਤੁਹਾਨੂੰ ਐਪਰੀਸ਼ੀਏਟ ਕਰਨ ਦੇ ਲਈ ਜੋ ਤੁਸੀਂ ਉਪਰਾਲਾ ਕੀਤਾ ਹੈ ਆਪਣੇ ਵੱਲੋਂ ਨਸ਼ੇ ਦੀ ਰੋਕਥਾਮ ਦੇ ਵਿੱਚ, ਉਸ ਲਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਜੀ। ਮੈਂ ਪੂਰੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਸਾਡੇ ਕੋਲ ਆ ਕੇ ਇਹ ਪ੍ਰੋਗਰਾਮ ਦੇਖਿਆ। ਨਸ਼ਿਆਂ ਦੇ ਵਿਰੁੱਧ ਬਹੁਤ ਹੀ ਵਧੀਆ ਮੁਹਿੰਮ ਚੱਲ ਰਹੀ ਆ ਪੰਜਾਬ ਸਰਕਾਰ ਵੱਲੋਂ ਵੀ, ਯੁੱਧ ਨਸ਼ਿਆਂ ਵਿਰੁੱਧ। ਉਹਦੇ ਵਿੱਚ ਅੱਜ ਡਾਕਟਰ ਜਸਵੰਤ ਸਿੰਘ ਖੇੜਾ ਜੀ ਮਨੁੱਖੀ ਅਧਿਕਾਰ ਮੰਚ ਤੋਂ ਨੇ, ਨਾਲ ਨੇ, ਵੀ ਪੂਰੀ ਟੀਮ ਨਾਲ ਵਧੀਆ ਉਪਰਾਲਾ ਕਰ ਰਹੇ ਨੇ। ਇਸ ਨਾਲ ਵਧੀਆ ਮੈਸੇਜ ਲੱਗੇਗਾ। Thank you ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਆ ਸਾਡੇ ਕੋਲ ਪਹੁੰਚਣ ਦਾ।
ਹਾਂਜੀ, ਤੇ ਹੁਣ ਸਾਡੇ ਨਾਲ ਜੁੜ ਚੁੱਕੇ ਨੇ ਸਾਡੀ ਸੰਸਥਾ ਦੇ ਕੌਮੀ ਪ੍ਰਧਾਨ ਡਾਕਟਰ JS ਖੇੜਾ ਜੀ।
ਦੋ ਚਾਰ ਇਹਨਾਂ ਤੋਂ ਸਵਾਲ ਲੈ ਲਓ।